ਸੋਹਣਿਓ ਨਰਾਜ਼ਗੀ ਤੇ ਨਹੀਂ, ਗੱਲ ਦਿਲ ਦੀ ਜੇ ਇੱਕ ਕਹਿ ਦਿਆਂ। ਤੁਸੀਂ ਗੀਤ ਸੁਣਿਆ ਨਾ ਸੋਨੀ ਪਾਬਲਾ। ਸੋਨੀ ਪਾਬਲਾ ਦੀ ਜ਼ਿੰਦਗੀ ਬਾਰੇ ਗੱਲ ਕਰਾਂਗੇ, ਕਿਵੇਂ ਉਹਨਾਂ ਦੀ ਮੌਤ ਹੁੰਦੀ ਆ, ਕਿਵੇਂ ਉਹ ਸ਼ੁਰੂਆਤ ਕਰਦੇ ਆ, ਕਿਵੇਂ ਛੋਟੀ ਜਿਹੀ ਉਮਰ 'ਚ ਐਡੀਆਂ ਵੱਡੀਆਂ ਬੁਲੰਦੀਆਂ ਨੂੰ ਛੂੰਹਦੇ ਆ ਤੇ ਕਿਹੜਾ ਉਹਨਾਂ ਦਾ ਪਿੰਡ ਸੀ, ਕਿਹੜੇ ਜ਼ਿਲ੍ਹੇ ਨਾਲ ਸੀਗੇ। ਤੇ ਸੋਨੀ ਪਾਬਲਾ ਦੇ ਬਾਰੇ ਜੇ ਆਪਾਂ ਗੱਲ ਕਰੀਏ ਤਾਂ ਸੋਨੀ ਪਾਬਲਾ ਦਾ ਜਨਮ ਉੱਨੀ ਸੌ ਉਣਹੱਤਰ ਨੂੰ ਸਰਦਾਰ ਮਹਿੰਦਰ ਸਿੰਘ ਦੇ ਘਰੇ ਪਿੰਡ ਬਿਲਾਸਪੁਰ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਹੁੰਦਾ ਆ। ਤੇ ਜਿਹੜਾ ਸੋਨੀ ਪਾਬਲਾ ਸੀ, ਇਹਦਾ ਘਰ ਦਾ ਨਾਮ ਤਜਿੰਦਰਪਾਲ ਸਿੰਘ ਪਾਬਲਾ ਸੀਗਾ। ਤੇ ਸ਼ੌਂਕ ਇਹਨੂੰ ਗਾਉਣ ਦਾ ਪਹਿਲਾਂ ਹੀ ਸੀਗਾ, ਸਕੂਲ ਵੀ ਗਾਉਂਦਾ ਰਹਿੰਦਾ ਸੀਗਾ। ਉਸ ਤੋਂ ਬਾਅਦ ਦੋਸਤੋ ਇਹਨਾਂ ਦੇ ਪਿਤਾ ਜੀ ਦੀ ਜਦੋਂ ਮੌਤ ਹੋ ਜਾਂਦੀ ਆ ਤੇ ਸੋਨੀ ਦੇ ਸਿਰ ਉਮਰ ਨਿਆਣੀ ਹੁੰਦੀ ਆ ਤੇ ਪੈ ਜਾਂਦਾ। ਤੇ ਫਿਰ ਸੋਨੀ ਦੀਆਂ ਚਾਰ ਭੈਣਾਂ ਹੁੰਦੀਆਂ ਜਿਹੜੀਆਂ, ਜਿਨ੍ਹਾਂ ਚੋਂ ਕਿ ਇੱਕ ਕੈਨੇਡਾ ਹੁੰਦੀ ਆ। ਤੇ ਫਿਰ ਉੱਨੀ ਸੌ ਚੁਰਾਨਵੇਂ ਦੇ ਵਿੱਚ ਸੋਨੀ ਪਾਬਲਾ ਕੈਨੇਡਾ ਚਲਿਆ ਜਾਂਦਾ ਆਪਣੀ ਭੈਣ ਦੇ ਕੋਲ। ਉੱਥੇ ਜਾ ਕੇ ਸੋਨੀ ਪਾਬਲਾ ਇੱਕ ਫੈਕਟਰੀ ਦੇ ਵਿੱਚ ਕੰਮ ਕਰਦੇ ਆ। ਫੈਕਟਰੀ ਦੇ ਵਿੱਚ ਕੰਮ ਕਰਨਾ, ਇਹਨਾਂ ਦੀਆਂ ਉਂਗਲੀਆਂ ਤੇ ਸੱਟ ਲੱਗ ਜਾਂਦੀ ਆ। ਉਸ ਤੋਂ ਬਾਅਦ ਸੋਨੀ ਪਾਬਲਾ ਡਰਾਈਵਰੀ ਕਰਨ ਲੱਗ ਪੈਂਦੇ ਆ। ਪਰ ਉੱਤੋਂ ਵੀ ਪਰ ਫਿਰ ਸੋਨੀ ਪਾਬਲਾ ਨੂੰ ਇਹ ਹੁੰਦਾ, ਮੈਨੂੰ ਗਾਉਣ ਦਾ ਸ਼ੌਂਕ ਹੈਗਾ ਜੀ, ਮੈਂ ਇੱਧਰ ਕਰਾਂ। ਫਿਰ ਇਹ ਇੱਕ ਉਸਤਾਦ ਧਾਰਦੇ, ਉਹਨਾਂ ਤੋਂ ਸਿੱਖਦੇ ਨੇ ਪ੍ਰੋਪਰ ਤਰੀਕੇ ਨਾਲ। ਸਿੱਖ ਕੇ ਫਿਰ ਦੋ ਹਜ਼ਾਰ ਦੇ ਵਿੱਚ ਇਹਨਾਂ ਦੀ ਪਹਿਲੀ ਕੈਸਟ ਆਉਂਦੀ ਆ ਹੀਰੇ ਨੀ ਹੀਰੇ। ਕੈਸਟ ਚੱਲ ਜਾਂਦੀ ਆ ਤੇ ਗਾਣੇ ਉਹਦੇ ਹਿੱਟ ਹੋ ਜਾਂਦੇ ਆ। ਤੇ ਉਸ ਤੋਂ ਬਾਅਦ ਜਿਹੜੀ ਕੈਸਟ ਦਿਲ ਕਰਦਾ ਆਉਂਦੀ ਆ, ਉਹ ਤਾਂ ਰਿਕਾਰਡ ਤੋੜ ਦਿੰਦੀ, ਜਿਹਦੇ ਵਿੱਚ ਗਾਣਾ ਸੀਗਾ ਦਿਲ ਤੇਰਾ ਵੀ ਡਰਦਾ ਦਿਲ ਮੇਰਾ ਵੀ ਡਰਦਾ, ਤੇ ਇੱਕ ਗੀਤ ਸੀਗਾ ਸੋਹਣਿਓ ਨਾਰਾਜ਼ਗੀ ਤੇ ਨਹੀਂ, ਗੱਲ ਦਿਲ ਜੀ ਦੀ ਇੱਕ ਕਹਿ ਦਿਆਂ, ਤੋੜ ਮੋੜ ਸੁੱਟੋਗੇ ਤਾਂ ਨਹੀਂ, ਤੁਹਾਡੇ ਗਲ ਨੂੰ ਜੇ ਗਾਨੀ ਲੈ ਦਿਆਂ। ਤੇ ਇੰਨਾ ਵਧੀਆ ਗਾਣਾ। ਤੇ ਇੱਕ ਗਾਣਾ ਜਿਹੜਾ ਸਭ ਤੋਂ ਜ਼ਿਆਦਾ ਚੱਲਿਆ ਸੀ, ਗੁਰਵਿੰਦਰ ਮਾਦੋਕੇ ਵਾਲੇ ਨੇ ਲਿਖਿਆ, ਪੈਰਾਂ 'ਚ ਪੰਜੇਬ ਯਾਰ ਦੀ, ਵਿਹੜਾ ਸੁੰਬਰਾਂ ਤੇ ਛਣਕ ਪਵੇ। ਉਹ ਗੀਤ ਵੀ ਪੰਜੇਬ ਇੰਨਾ ਚੱਲਿਆ ਸੀਗਾ। ਤੇ ਫਿਰ ਤਾਂ ਸੋਨੀ ਪਾਬਲਾ ਇੱਕਦਮ ਸਟਾਰ ਬਣ ਗਿਆ ਸੀ, ਸਟਾਰ ਬਣ ਗਿਆ ਸੀ, ਕਿਉਂਕਿ ਇਸ ਕੈਸਟ ਦੇ ਵਿੱਚ ਸੁਖਜਿੰਦਰ ਛਿੰਦੇ ਦਾ ਮਿਊਜ਼ਿਕ ਸੀਗਾ। ਪਹਿਲਾਂ ਪਲੈਨਟ ਰਿਕਾਰਡ ਰੈਕਟਸ ਵੱਲੋਂ ਜਿਹੜੀ ਆਈ ਸੀਗੀ ਹੀਰੇ ਨੀ ਹੀਰੇ, ਉਹ ਵੀ ਕਾਫੀ, ਪਰ ਜਿਹੜੀ ਸੁਖਜਿੰਦਰ ਛਿੰਦੇ ਦੇ ਮਿਊਜ਼ਿਕ ਦੇ ਵਿੱਚ ਦਿਲ ਕਰਦਾ ਆਈ ਸੀ, ਇਹਨੇ ਤਾਂ ਰਿਕਾਰਡ ਤੋੜ ਦਿੱਤੇ ਸੀ। ਤੇ ਫਿਰ ਟਰੈਕਟਰਾਂ ਤੇ ਆਮ ਸੋਨੀ ਪਾਬਲਾ ਵੱਜਦਾ ਸੁਣਦਾ ਸੀਗਾ। ਪਰ ਫਿਰ ਸੋਨੀ ਪਾਬਲਾ ਇੱਕ ਦਿਨ ਸ਼ੋਅ ਕਰਨ ਜਾਂਦੇ ਆ, ਸ਼ਾਇਦ ਪਤਾ ਨਹੀਂ ਟੋਰਾਂਟੋ, ਇੱਥੇ ਮੈਂ ਪੱਕਾ ਨਹੀਂ ਸ਼ੋਰ ਨਹੀਂ, ਤੇ ਪਟਿਆਲਾ ਹਾਊਸ ਦੇ ਵਿੱਚ ਸ਼ੋਅ ਸੀਗਾ। ਉੱਥੇ ਜਿਵੇਂ ਸਟੇਜ ਤੇ ਚੜ੍ਹਦੇ ਆ, ਪਾਣੀ ਪੀਣ ਉਤਰਦੇ ਆ ਤੇ ਇਹਨਾਂ ਨੂੰ ਅਟੈਕ ਹੋ ਜਾਂਦਾ ਆ, ਹਾਰਟ ਅਟੈਕ ਹੋ ਜਾਂਦਾ। ਉਹਦੇ ਨਾਲ ਇਹਨਾਂ ਨੂੰ ਹਸਪੀਟਲ ਲਿਜਾਇਆ ਜਾਂਦਾ, ਉੱਥੇ ਐਡਮਿਟ ਕਰਾਇਆ ਜਾਂਦਾ, ਪਰ ਉੱਥੇ ਇਹਨਾਂ ਨੂੰ ਘੋਸ਼ਿਤ ਕਰ ਦਿੱਤਾ ਜਾਂਦਾ ਆ। ਤੇ ਉਸ ਤੋਂ ਬਾਅਦ ਡਾਕਟਰਾਂ ਨੇ ਕਿਹਾ ਸੀ ਵੀ ਇਹਨਾਂ ਨੇ ਕੋਈ ਨਸ਼ਾ ਜਾਂ ਨਸ਼ੀਲੀ ਵਸਤੂ ਲੈ ਲਈ ਹੋਈ ਆ, ਉਹਦਾ ਸੇਵਨ ਕੀਤਾ ਹੈ ਤਾਂ ਕਰਕੇ ਇਹਨਾਂ ਦਾ। ਪਰ ਘਰਦਿਆਂ ਨੇ, ਮਾਤਾ ਪਿਤਾ ਨੇ, ਸਾਰਿਆਂ ਨੇ ਇਸ ਗੱਲ ਨੂੰ ਨਕਾਰਿਆ, ਕਹਿੰਦੇ ਪੁੱਤ ਸਾਡਾ ਨਸ਼ੇ ਨਹੀਂ ਸੀ ਕਰਦਾ, ਇਹ ਜਿਹੜੀ ਮੌਤ ਉਹਦੀ ਹਾਰਟ ਅਟੈਕ ਨਾਲ ਹੀ ਹੋਈ, ਹਾਰਟ ਅਟੈਕ ਆਇਆ ਤਾਂ ਕਰਕੇ। ਤੇ ਪਰ ਬਸ ਦੋ ਹਜ਼ਾਰ ਪੰਜ ਦੇ ਵਿੱਚ ਇਹ ਸੋਨੀ ਪਾਬਲਾ ਸਾਤੋਂ ਵਿਛੜ ਜਾਂਦਾ ਆ। ਤੇ ਬਹੁਤ ਛੋਟੀ ਜਿਹੀ ਉਮਰ ਦੇ ਵਿੱਚ ਹੀ ਲੰਬੀਆਂ ਵੱਡੀਆਂ ਪਲਾਂਘਾਂ ਪੱਟਦਾ ਹੋਇਆ ਸੋਨੀ ਪਾਬਲਾ ਥੋੜੇ ਜਿਹੇ ਸਮੇਂ ਦੇ ਕੈਰੀਅਰ ਵਿੱਚ ਹੀ ਬੁਲੰਦੀਆਂ ਨੂੰ ਛੂੰਹਦਾ ਹੋਇਆ ਸੋਨੀ ਪਾਬਲਾ ਸਾਡੇ ਤੋਂ ਹਮੇਸ਼ਾ ਲਈ ਚਲਾ ਜਾਂਦਾ। ਸੋਨੀ ਪਾਬਲਾ ਦੇ ਫੈਨ ਅੱਜ ਵੀ ਬਹੁਤ ਨੇ, ਸਾਰੇ ਨੇ। ਤੁਹਾਡੇ ਚੋਂ ਕੌਣ-ਕੌਣ ਸੋਨੀ ਪਾਬਲਾ ਦਾ ਫੈਨ ਆ ਤੇ ਕੌਣ-ਕੌਣ ਉਹਨਾਂ ਦੇ ਗਾਣੇ ਸੁਣਦਾ ਰਿਹਾ ਤੇ ਅੱਜ ਵੀ ਸੁਣਦਾ, ਜਰੂਰ ਕਮੈਂਟ ਕਰਕੇ ਦੱਸਿਓ। ਹੋਰ ਕੋਈ ਤੁਹਾਡੀ ਨਿਗਾਹ ਦੇ ਵਿੱਚ ਇਸ ਤਰ੍ਹਾਂ ਦਾ ਸਿੰਗਰ ਹੋਵੇ, ਉਹਦੇ ਬਾਰੇ ਵੀਡੀਓ ਕਰਨੀ ਹੋਵੇ ਤੇ ਮੈਨੂੰ ਜਰੂਰ ਕਮੈਂਟ ਬਾਕਸ ਦੇ ਵਿੱਚ ਲਿਖਿਓ। ਧੰਨਵਾਦ।